ਬਹੁਤ ਮਾੜੀਆਂ ਸੀ, ਨਸ਼ੇ ਪੱਤੇ ਕਰਨੇ ਤੇ ਬਾਕੀ ਉਹਦੇ ਤੇ ਕੇਸ ਵਗੈਰਾ ਵੀ ਸੀ, ਉਹਨੂੰ ਪੁਲਿਸ ਵੀ ਰਿਮਾਂਡ ਤੇ ਲੈ ਕੇ ਗਈ ਸੀ। ਕਾਫੀ ਗੈਂਗਸਟਰਾਂ ਨਾਲ ਵੀ ਉਹਦੇ ਲਿੰਕ ਸੀਗੇ ਤੇ ਮੈਨੂੰ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਿੱਲੀਆਂ ਅੱਖਾਂ ਵਾਲੀ ਕੁੜੀ ਦਾ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ। ਆਕਾਸ਼ ਨਾਮ ਦੇ ਮੁੰਡੇ ਦਾ ਇੱਕ ਪੋਡਕਾਸਟ ਆਉਂਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਮੇਰੇ ਨਾਲ ਬਿੱਲੀਆਂ ਅੱਖਾਂ ਵਾਲੀ ਕੁੜੀ ਨੇ ਧੋਖਾ ਕੀਤਾ ਹੈ, ਮੇਰੇ ਪੈਸੇ ਖਾਧੇ ਆ, 35 ਲੱਖ ਰੁਪਈਆ ਖਾਧਾ ਹੈ। ਸੋ ਹਾਲ ਹੀ ਵਿੱਚ ਬਿੱਲੀਆਂ ਅੱਖਾਂ ਵਾਲੀ ਕੁੜੀ ਦਾ ਵੀ ਪੋਡਕਾਸਟ ਆ ਗਿਆ ਹੈ ਤੇ ਬਿੱਲੀਆਂ ਅੱਖਾਂ ਵਾਲੀ ਕੁੜੀ ਨੇ ਹੁਣ ਉਸ ਤੇ ਇਲਜ਼ਾਮ ਲਗਾਏ ਆ ਕਿ ਉਹ ਨਸ਼ੇ ਕਰਦਾ ਸੀ, ਉਸ ਦੇ ਗੈਂਗਸਟਰਾਂ ਨਾਲ ਸੰਬੰਧ ਸੀ। ਇੱਥੋਂ ਤੱਕ ਕਿ ਪੁਲਿਸ ਨੇ ਉਸ ਨੂੰ ਕਈ ਵਾਰ ਚੱਕ ਕੇ ਖੜਿਆ ਤੇ ਰਿਮਾਂਡ ਤੇ ਵੀ ਲਿਆ। ਤੇ ਨਾਲ ਹੀ Kaur Preet ਨੇ ਇਹ ਗੱਲ ਵੀ ਕਹੀ ਕਿ ਮੇਰੀ ਇਸ ਨਾਲ ਫਰੈਂਡਸ਼ਿਪ 2021 ਵਿੱਚ ਟੁੱਟ ਗਈ ਸੀ ਤੇ ਹੁਣ ਮੈਨੂੰ ਪਤਾ ਨਹੀਂ ਕਿ ਮੇਰੇ ਤੇ ਇਹੋ ਜਿਹੇ ਇਲਜ਼ਾਮ ਕਿਉਂ ਲਗਾ ਰਿਹਾ ਹੈ ਤੇ ਨਾਲੇ ਮੈਂ ਕੋਈ ਵੀ ਇਸ ਦਾ ਪੈਸਾ ਨਹੀਂ ਖਾਧਾ। ਸੋ ਤੁਸੀਂ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਸਤਿ ਸ਼੍ਰੀ ਅਕਾਲ ਜੀ।